ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਅੱਜ ਅਸੀਂ ਸਿੱਖਾਂਗੇ ਪ੍ਰਭੂ ਯੀਸ਼ੂ ਮਸੀਹ ਦੀ ਉਸ ਕੁਰਬਾਨੀ ਦੇ ਬਾਰੇ ਜਿਹੜੀ ਖੁਦਾ ਨੇ ਸਲੀਬ ਦੇ ਉੱਤੇ ਦਿੱਤੀ ਮਨੁੱਖ ਜਾਤੀ ਨੂੰ ਬਚਾਉਣ ਲਈ। ਹਾਲੇਲੂਇਆ। ਵੇਖੋ, ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਕੁਰਬਾਨੀਆਂ ਦਾ ਜ਼ਿਕਰ ਕਰਦੇ ਨੇ। ਵੇਖੋ ਭੈਣ ਭਰਾਓ, ਜਿਹੜੀਆਂ ਕੁਰਬਾਨੀਆਂ ਖੁਦਾ ਦੇ ਦਾਸਾਂ ਨੇ, ਸੰਤਾਂ ਨੇ, ਨਬੀਆਂ ਨੇ ਧਰਤੀ ਦੇ ਉੱਤੇ ਰਹਿ ਕੇ ਦਿੱਤੀਆਂ ਨੇ, ਉਹ ਉਹਨਾਂ ਨੇ ਕਿਹਦੇ ਲਈ ਦਿੱਤੀਆਂ ਨੇ? ਯੀਸ਼ੂ ਮਸੀਹ ਦੇ ਲਈ। ਭਾਵ ਕਿ ਪਰਮੇਸ਼ਰ ਦੇ ਲਈ ਉਹਨਾਂ ਨੇ ਕੁਰਬਾਨੀਆਂ ਆਪਣੀਆਂ ਕੀਤੀਆਂ ਨੇ। ਪਰ ਜਿਹੜੀ ਕੁਰਬਾਨੀ ਸਲੀਬ ਦੇ ਉੱਤੇ ਯੀਸ਼ੂ ਮਸੀਹ ਨੇ ਦਿੱਤੀ ਆ, ਉਹ ਪੂਰੀ ਮਨੁੱਖ ਜਾਤੀ ਨੂੰ, ਹਰ ਇੱਕ ਉਸ ਇਨਸਾਨ ਨੂੰ ਜਿਹਦੇ ਵਿੱਚ ਸਾਹ ਚੱਲ ਰਹੇ ਨੇ, ਉਹਨੂੰ ਬਚਾਉਣ ਦੇ ਲਈ ਦਿੱਤੀ ਹੈ। ਵੇਖੋ ਭੈਣ ਭਰਾਓ, ਪ੍ਰਭੂ ਯੀਸ਼ੂ ਮਸੀਹ ਨੇ ਜਿਹੜੇ ਆਪਣੇ ਹੱਥਾਂ ਤੇ ਪੈਰਾਂ ਦੇ ਵਿੱਚ ਕਿੱਲ ਠੁਕਵਾ ਕੇ ਲਹੂ ਵਹਾਇਆ ਆ, ਆਪਣੇ ਸਿਰ ਦੇ ਉੱਤੇ ਕੰਡਿਆਂ ਦਾ ਤਾਜ ਪਾ ਕੇ ਲਹੂ ਵਹਾਇਆ ਆ, ਆਪਣੀ ਪਸਲੀ ਦੇ ਉੱਤੇ ਨੇਜਾ ਖਾ ਕੇ ਲਹੂ ਵਹਾਇਆ ਆ, ਆਪਣੀ ਪਿੱਠ ਦੇ ਉੱਤੇ 39 ਕੋੜੇ ਖਾ ਕੇ ਲਹੂ ਵਹਾਇਆ ਆ, ਉਹ ਹਰ ਇੱਕ ਉਸ ਇਨਸਾਨ ਨੂੰ ਬਚਾਉਣ ਦੇ ਲਈ ਆ ਜਿਹੜਾ ਅੱਜ ਇਸ ਧਰਤੀ ਤੇ ਰਹਿ ਕੇ ਉੱਤੇ ਪਾਪ ਕਰ ਰਿਹਾ ਆ। ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਪਾਪ ਦੀ ਇਸ ਧਰਤੀ ਦੇ ਉੱਤੇ ਅਜੇ ਕੋਈ ਵੀ ਦਵਾਈ ਨਹੀਂ ਬਣੀ। ਉਹੀ ਦਵਾਈ ਕਿੱਥੋਂ ਆਈ? ਸਵਰਗ ਦੇ ਵਿੱਚ। ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਪੂਰੀ ਦੁਨੀਆ ਦੇ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜਿਹੜਾ ਵੀ ਕੋਈ ਉਹਦੇ ਲਹੂ ਤੇ, ਉਹਦੇ ਨਾਂ ਤੇ ਵਿਸ਼ਵਾਸ ਕਰੇ ਤੇ ਉਹ ਆਪਣੇ ਪਾਪਾਂ ਦੀ ਮਾਫੀ ਪਾਵੇ ਤੇ ਉਹ ਬਚਾਇਆ ਜਾਵੇ ਤੇ ਉਹ ਸਵਰਗ ਨੂੰ ਜਾਵੇ। ਹਾਲੇਲੂਇਆ। ਵੇਖੋ, ਜਿਹੜਾ ਪਵਿੱਤਰ ਲਹੂ ਪ੍ਰਭੂ ਯੀਸ਼ੂ ਮਸੀਹ ਨੇ ਵਹਾਇਆ ਆ, ਉਹ ਇਨਸਾਨ ਦੇ ਪਾਪਾਂ ਨੂੰ ਕੀ ਕਰਦਾ ਆ? ਧੋਂਦਾ ਆ। ਵੇਖੋ ਭੈਣ ਭਰਾਓ, ਪਾਪ ਦੇ ਕਰਕੇ ਸਰੀਰ ਦੇ ਵਿੱਚ ਕੀ ਆਉਂਦੀ ਆ? ਬਿਮਾਰੀ ਆਉਂਦੀ ਆ। ਤੇ ਵੇਖੋ, ਇਸ ਧਰਤੀ ਦੇ ਉੱਤੇ ਯੀਸ਼ੂ ਮਸੀਹ ਦੇ ਨਾਂ ਤੋਂ ਬਿਨਾਂ ਹੋਰ ਕਿਸੇ ਵੀ ਜਗ੍ਹਾ ਤੋਂ ਚੰਗਿਆਈ ਨਹੀਂ ਮਿਲਦੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਅਸਮਾਨ ਤੇ, ਜ਼ਮੀਨ ਤੇ, ਜ਼ਮੀਨ ਦੇ ਥੱਲੇ ਮਨੁੱਖਾਂ ਦੇ ਵਿੱਚ ਕੋਈ ਵੀ ਦੂਜਾ ਨਾਂ ਨਹੀਂ ਦਿੱਤਾ ਗਿਆ ਕਿ ਜਿਸ ਤੋਂ ਅਸੀਂ ਬਚਾਏ ਜਾ ਸਕਦੇ ਹਾਂ। ਵੇਖੋ, ਯੀਸ਼ੂ ਮਸੀਹ ਦਾ ਨਾਂ ਆ ਜਿਹੜਾ ਹਰ ਇੱਕ ਬਿਮਾਰੀ ਤੋਂ, ਹਰ ਇੱਕ ਰੋਗ ਤੋਂ ਇਨਸਾਨ ਨੂੰ ਕੀ ਕਰਦਾ ਆ? ਮੁਕਤ ਕਰਦਾ ਹੈ। ਵੇਖੋ ਭੈਣ ਭਰਾਓ, ਜਿਹੜੀ ਕੁਰਬਾਨੀ ਯੀਸ਼ੂ ਮਸੀਹ ਦੀ ਆ, ਉਹ ਪੂਰੀ ਮਾਨਵ ਜਾਤੀ ਨੂੰ ਬਚਾਉਣ ਦੇ ਲਈ ਕੁਰਬਾਨੀ ਦਿੱਤੀ ਗਈ ਆ। ਹਾਲੇਲੂਇਆ। ਵੇਖੋ, ਜਦੋਂ ਅਸੀਂ ਪਵਿੱਤਰ ਬਾਈਬਲ ਪੜ੍ਹਦੇ ਹਾਂ ਤੇ ਜਿਹੜੀਆਂ ਕੁਰਬਾਨੀਆਂ ਚੇਲਿਆਂ ਨੇ ਦਿੱਤੀਆਂ ਆ, ਸਲੀਬ ਦੇ ਉੱਤੇ ਚੜ੍ਹੇ ਨੇ ਉਹ, ਉਹਨਾਂ ਦੀਆਂ ਚਮੜੀਆਂ ਲਾਹੀਆਂ ਗਈਆਂ, ਉਹਨਾਂ ਦੀਆਂ ਗਰਦਨਾਂ ਕਟਵਾਈਆਂ ਗਈਆਂ। ਵੇਖੋ, ਤਰ੍ਹਾਂ ਤਰ੍ਹਾਂ ਦੀਆਂ ਪਵਿੱਤਰ ਬਾਈਬਲ ਦੇ ਵਿੱਚ ਹੀ ਉਹ ਦੱਸੀਆਂ ਨੇ ਕੁਰਬਾਨੀਆਂ। ਹਾਲੇਲੂਇਆ। ਇਤਿਹਾਸ ਦੇ ਵਿੱਚ ਵੀ ਆ ਤੇ ਪਵਿੱਤਰ ਬਾਈਬਲ ਦੇ ਵਿੱਚ ਵੀ ਉਹ ਕੁਰਬਾਨੀਆਂ ਨੇ ਜਿਹੜੀਆਂ ਚੇਲਿਆਂ ਨੇ ਦਿੱਤੀਆਂ ਨੇ, ਪਰ ਉਹ ਜਿਹੜੀਆਂ ਕੁਰਬਾਨੀਆਂ ਉਹ ਉਹਨਾਂ ਨੇ ਯਿਸੂ ਮਸੀਹ ਦੇ ਲਈ ਦਿੱਤੀਆਂ ਹੈ। ਪਰ ਜਿਹੜੀ ਕੁਰਬਾਨੀ ਯਿਸੂ ਮਸੀਹ ਦੀ ਆ, ਉਹ ਉਹਨੇ ਪੂਰੀ ਇਨਸਾਨ ਨੂੰ, ਮਨੁੱਖ ਜਾਤੀ ਨੂੰ ਬਚਾਉਣ ਦੇ ਲਈ ਦਿੱਤੀ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਪ੍ਰਭੂ ਦਾ ਧਰਤੀ ਦੇ ਉੱਤੇ ਆਉਣਾ ਕੋਈ ਮੰਨ ਲਾ ਕਿ ਅਚਾਨਕ ਨਹੀਂ। ਵੇਖੋ, ਇਹ ਸਾਰਾ ਕੁਝ ਪਰਮੇਸ਼ਰ ਦੇ ਪਲਾਨ ਦੇ ਦੁਆਰਾ ਹੋਇਆ। ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਸ਼ਬਦ ਨੇ ਧਰਤੀ ਦੇ ਉੱਤੇ ਆਣ ਕੇ ਇੱਕ ਕੀ ਲਈ? ਦੇਹ ਲਈ। ਉਸ ਦੇਹ ਦੇ ਵਿੱਚ ਹੋ ਕੇ ਪ੍ਰਭੂ ਨੇ ਆਪਣਾ ਪਵਿੱਤਰ ਤੇ ਪਾਕ ਲਹੂ ਵਹਾ ਕੇ ਤੇ ਅੱਜ ਹਰ ਇੱਕ ਇਨਸਾਨ ਨੂੰ ਬਚਾਇਆ ਆ, ਜਿਹੜਾ ਹੁਣ ਉਹਦੇ ਉੱਤੇ ਵਿਸ਼ਵਾਸ ਕਰ ਰਿਹਾ ਹੈ। ਵੇਖੋ ਭੈਣ ਭਰਾਓ, ਇਹੀ ਖੁਦਾ ਦਾ ਕੀ ਹੈ? ਇੱਕ ਭੇਤ ਆ। ਹਾਲੇਲੂਇਆ। ਅੱਜ ਵੀ ਵੇਖੋ, ਜਿੰਨੇ ਵਿਸ਼ਵਾਸ ਕਰਦੇ ਨੇ ਤੇ ਉਹ ਆਪਣੇ ਪਾਪਾਂ ਤੋਂ ਮੁਕਤ ਹੋ ਜਾਂਦੇ ਨੇ। ਇਹ ਕੁਰਬਾਨੀ ਪਾਪਾਂ ਤੋਂ ਮੁਕਤ ਕਰਾਉਣ ਦੇ ਲਈ ਪ੍ਰਭੂ ਯਿਸੂ ਮਸੀਹ ਨੇ ਇਨਸਾਨ ਦੇ ਲਈ ਦਿੱਤੀ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਹੁਣ ਯਿਸੂ ਮਸੀਹ ਹਰ ਇੱਕ ਇਨਸਾਨ ਨੂੰ ਬਚਾਉਣਾ ਚਾਹੁੰਦਾ ਹੈ। ਵੇਖੋ ਭੈਣ ਭਰਾਓ, ਖੁਦਾ ਨੇ ਆਜ਼ਾਦ ਮਰਜ਼ੀ ਇਨਸਾਨ ਨੂੰ ਦਿੱਤੀ ਹੈ। ਵੇਖੋ, ਇਨਸਾਨ ਦੀ ਮਰਜ਼ੀ ਆ ਕਿ ਉਹਨੇ ਸਵਰਗ ਦੇ ਵਿੱਚ ਜਾਣਾ ਹੈ ਤੇ ਫਿਰ ਪ੍ਰਭੂ ਦੇ ਕੋਲ ਆ ਸਕਦਾ ਹੈ ਤੇ ਆਪਣੇ ਪਾਪਾਂ ਦੀ ਮਾਫੀ ਲੈ ਸਕਦਾ ਹੈ। ਪਰ ਜੇ ਉਹਨੇ ਨਹੀਂ ਆਉਣਾ ਤੇ ਵੇਖੋ, ਉਹ ਉਹਦੀ ਮਰਜ਼ੀ ਹੈ ਕਿ ਇਹ ਕੀ ਕਰਦਾ ਹੈ, ਕਿਉਂਕਿ ਖੁਦਾ ਨੇ ਧਰਤੀ ਦੇ ਉੱਤੇ ਹਰ ਇੱਕ ਨੂੰ ਕੀ ਦਿੱਤਾ ਹੈ? ਇੱਕ ਸਰੀਰ ਦਿੱਤਾ ਹੈ। ਇਸੇ ਸਰੀਰ ਦੇ ਵਿੱਚ ਅਸੀਂ ਉਸ ਪਵਿੱਤਰ ਨਾਂ ਨੂੰ, ਅਸੀਂ ਉਸ ਪਵਿੱਤਰ ਸ਼ਬਦ ਨੂੰ ਆਪਣੇ ਮੂੰਹ ਦੇ ਦੁਆਰਾ, ਹੱਥਾਂ ਦੇ ਦੁਆਰਾ ਮਹਿਮਾ ਦੇ ਸਕਦੇ ਹਾਂ। ਹਾਲੇਲੂਇਆ। ਪਰ ਵੇਖੋ, ਕਈ ਲੋਕ ਇਦਾਂ ਨੇ ਜਿਹੜੇ ਇਸੇ ਸਰੀਰ ਦੇ ਦੁਆਰਾ ਉਸ ਪਵਿੱਤਰ ਸ਼ਬਦ ਨੂੰ, ਉਸ ਪਵਿੱਤਰ ਨਾਂ ਨੂੰ ਮਜ਼ਾਕ ਦੇ ਵਿੱਚ ਤੇ ਮਖੌਲਾਂ ਦੇ ਵਿੱਚ ਉਡਾਉਂਦੇ ਨੇ। ਵੇਖੋ ਭੈਣ ਭਰਾਓ, ਧਰਤੀ ਦੇ ਉੱਤੇ ਹਰ ਇੱਕ ਇਨਸਾਨ ਕੀ ਆ? ਮੁਸਾਫਰ ਆ। ਤੇ ਜਦੋਂ ਉਹ ਮੁਸਾਫਰੀ ਦਾ ਸਮਾਂ ਪੂਰਾ ਕਰਕੇ ਜਾਵੇਗਾ ਤੇ ਉਹ ਜਗ੍ਹਾ ਤੇ ਜਦੋਂ ਜਾਵੇਗਾ, ਵੇਖੋ ਨਿਆਂ ਕਿਹਨੇ ਕਰਨਾ ਹੈ? ਨਿਆਂ ਇਸ ਕੁਰਬਾਨੀ, ਜਿਹਨੇ ਕੁਰਬਾਨੀ ਦਿੱਤੀ ਉਹਨੇ ਹੀ ਨਿਆਂ ਕਰਨਾ ਹੈ। ਹਾਲੇਲੂਇਆ। ਤੋ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਯਿਸੂ ਮਸੀਹ ਨੇ ਜਾਨ ਦਿੱਤੀ ਤੇ ਤੀਸਰੇ ਦਿਨ ਜੀ ਉੱਠੇ ਤੇ ਪ੍ਰਭੂ ਨੇ ਹਰ ਇੱਕ ਦਾ, ਇੱਕ ਇੱਕ ਇਨਸਾਨ ਦਾ ਨਿਆਂ ਕਰਨਾ ਹੈ, ਕਿਉਂਕਿ ਖੁਦਾ ਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਹੈ। ਵੇਖੋ ਭੈਣ ਭਰਾਓ, ਜਿਹੜੀਆਂ ਚੇਲਿਆਂ ਨੇ ਕੁਰਬਾਨੀਆਂ ਦਿੱਤੀਆਂ, ਚਾਹੇ ਹੋਰ ਖੁਦਾ ਦੇ ਦਾਸਾਂ ਨੇ ਦਿੱਤੀਆਂ ਜਾਂ ਹੋਰ ਪ੍ਰਭੂ ਦੇ ਨਬੀਆਂ ਨੇ ਕੁਰਬਾਨੀਆਂ ਦਿੱਤੀਆਂ, ਵੇਖੋ ਉਹ ਕੁਰਬਾਨੀ ਸਾਨੂੰ ਮੁਕਤੀ ਨਹੀਂ ਦੇ ਸਕਦੀ, ਕਿਉਂਕਿ ਉਹਨਾਂ ਨੇ ਖੁਦ ਖੁਦਾ ਦੇ ਲਈ ਆਪਣੀ ਜਾਨ ਦਿੱਤੀ ਹੈ। ਜਿੱਦਾਂ ਅੱਜ ਵੀ ਬਹੁਤ ਸਾਰੇ ਰੱਬ ਦੇ ਦਾਸ ਨੇ, ਸੰਤ ਨੇ, ਕਿਸੇ ਵੇਲੇ ਉਹਦਾ ਕੰਮ ਕਰਦੇ ਹੋਏ ਉਹ ਕੁਰਬਾਨ ਹੋ ਜਾਂਦੇ ਨੇ। ਉਹ ਕਿਹਦੇ ਲਈ ਕੁਰਬਾਨ ਹੋਏ? ਉਹ ਯਿਸੂ ਮਸੀਹ ਦੇ ਲਈ ਕੁਰਬਾਨ ਹੋਏ। ਕੁਰਬਾਨੀ ਯਿਸੂ ਮਸੀਹ ਨੇ ਦਿੱਤੀ ਆ, ਉਹ ਹਰ ਇੱਕ ਉਸ ਇਨਸਾਨ ਨੂੰ ਬਚਾਉਣ ਦੇ ਲਈ ਦਿੱਤੀ ਹੈ। ਤੇ ਵੇਖੋ, ਅੱਜ ਵੀ ਉਹ ਕੁਰਬਾਨੀ ਦਾ ਪਵਿੱਤਰ ਲਹੂ ਅੱਜ ਵੀ ਪੁਕਾਰ ਪੁਕਾਰ ਕੇ ਧਰਤੀ ਦੇ ਉੱਤੇ ਕਹਿ ਰਿਹਾ ਹੈ ਕਿ ਮੇਰੇ ਵੱਲ ਆਓ ਤੇ ਮੈਂ ਤੁਹਾਨੂੰ ਬਚਾਵਾਂ। ਅੱਜ ਵੇਖੋ ਭੈਣ ਭਰਾਓ, ਮੌਕਾ ਹਰ ਇੱਕ ਦੇ ਕੋਲ ਆ। ਜੇ ਕੋਈ ਚਾਹੇ ਤੇ ਅੱਜ ਉਸ ਪਵਿੱਤਰ ਲਹੂ ਤੇ ਵਿਸ਼ਵਾਸ ਕਰਕੇ ਤੇ ਉਹ ਆਪਣੇ ਪਾਪਾਂ ਦੀ ਮਾਫੀ ਪਾ ਸਕਦਾ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹੀ ਖੁਦਾ ਨੇ ਕੀ ਆ, ਇੱਕ ਇਨਸਾਨ ਨੂੰ ਬਚਾਉਣ ਦੇ ਲਈ ਰਸਤਾ ਕੱਢਿਆ ਹੈ। ਹੁਣ ਵੇਖੋ, ਜਿਹੜਾ ਪਵਿੱਤਰ ਲਹੂ ਹੀ ਕਿਉਂ ਇਨਸਾਨ ਦੇ ਪਾਪਾਂ ਨੂੰ ਧੋਂਦਾ ਹੈ? ਕਿਉਂਕਿ ਪੁਰਾਣੇ ਨੇਮ ਦੇ ਵਿੱਚ ਜਦੋਂ ਕੋਈ ਵੀ ਬੰਦਾ ਪਾਪ ਕਰਦਾ ਸੀ ਤੇ ਜਾਨਵਰ ਨੂੰ ਮਾਰਿਆ ਜਾਂਦਾ ਸੀ ਤੇ ਉਹਦਾ ਲਹੂ ਕੱਢਿਆ ਜਾਂਦਾ ਸੀ। ਹਾਲੇਲੂਇਆ। ਉਹ ਲਹੂ ਫਿਰ ਜਾਜਕ ਅੰਦਰ ਲੈ ਕੇ ਜਾਂਦਾ ਸੀ ਤੇ ਉਹਦੇ ਪਾਪਾਂ ਦਾ ਛੁਟਕਾਰਾ ਕਰਾਉਂਦਾ ਹੈ। ਹਾਲੇਲੂਇਆ। ਇਹ ਖੁਦਾ ਨੇ ਖੁਦ ਪਲਾਨ ਬਣਾਇਆ ਕਿ ਬੇਜ਼ਬਾਨ ਜਾਨਵਰਾਂ ਦੇ ਮਰਨੋਂ ਚੰਗਾ ਆ ਕਿ ਖੁਦਾ ਨੇ ਖੁਦ ਧਰਤੀ ਦੇ ਉੱਤੇ ਆਣ ਕੇ ਸਰੀਰ ਲੈ ਕੇ ਤੇ ਫਿਰ ਤੀਸਰੇ ਦਿਨ ਜੀ ਉੱਠ ਕੇ ਤੇ ਖੁਦਾ ਨੇ ਇੱਕ ਨਵਾਂ ਰਸਤਾ ਤਿਆਰ ਕਰ ਦਿੱਤਾ। ਤੇ ਅੱਜ ਤਾਂ ਹੀ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਰਾਹ, ਸੱਚ ਤੇ ਜੀਵਨ ਮੈਂ। ਪ੍ਰਭੂ ਨੇ ਕਿਹਾ, ਸਵਰਗ ਦਾ ਦਰਵਾਜ਼ਾ ਮੈਂ। ਵੇਖੋ ਭੈਣ ਭਰਾਓ, ਕੋਈ ਬੰਦਾ, ਕੋਈ ਸੰਤ, ਕੋਈ ਦਾਸ ਕਹਿ ਸਕਦਾ ਹੈ ਕਿ ਮੈਂ ਰਾਹ ਆ, ਮੈਂ ਸੱਚ ਆ ਤੇ ਮੈਂ ਜੀਵਨ ਆ? ਕੋਈ ਕਹਿ ਸਕਦਾ ਕਿ ਸਵਰਗ ਦਾ ਦਰਵਾਜ਼ਾ ਮੈਂ ਆ? ਵੇਖੋ, ਪ੍ਰਭੂ ਯੀਸ਼ੂ ਮਸੀਹ ਦੀ ਪਵਿੱਤਰ ਜਿਹੜੀ ਕੁਰਬਾਨੀ ਆ, ਉਹ ਬਾਈਬਲ ਦੇ ਵਿੱਚ ਮੈਂਸ਼ਨ ਹੋਈ ਆ, ਇੱਕ ਇੱਕ ਚੀਜ਼ ਲਿਖੀ ਆ। ਬਾਕੀ ਜਿਹੜੀਆਂ ਚੇਲਿਆਂ ਦੀਆਂ ਕੁਰਬਾਨੀਆਂ, ਹੋਰ ਉਹਦੇ ਦਾਸਾਂ ਨਬੀਆਂ ਦੀਆਂ ਕੁਰਬਾਨੀਆਂ, ਉਹ ਮੈਂਸ਼ਨ ਨਹੀਂ ਇੰਨੀਆਂ ਹੋਈਆਂ ਜਿੰਨੀ ਕੁਰਬਾਨੀ ਯੀਸ਼ੂ ਮਸੀਹ ਦੀ ਹੋਈ ਆ। ਕਿਉਂਕਿ ਸਾਰਾ ਨਵਾਂ ਨੇਮ ਜਿਹੜਾ, ਜਿਹੜੀ ਹੁਣ ਖੁਸ਼ਖਬਰੀ ਹੈ, ਸਾਰੀ ਕੁਰਬਾਨੀ ਦੇ ਉੱਤੇ ਟਿਕੀ ਹੋਈ। ਜਿਹੜਾ ਇਸ ਕੁਰਬਾਨੀ ਤੇ ਵਿਸ਼ਵਾਸ ਕਰਦਾ ਆ ਤੇ ਉਹ ਬਚਾਇਆ ਜਾਂਦਾ ਹੈ। ਅੱਜ ਜੇ ਕੋਈ ਨਹੀਂ ਵੀ ਵਿਸ਼ਵਾਸ ਕਰਦਾ, ਜੇ ਕੋਈ ਕਰੇਗਾ ਤੇ ਵੇਖੋ ਭੈਣ ਭਰਾਓ, ਉਹ ਵੀ ਬਚਾਇਆ ਜਾਵੇਗਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਜਾਵੇਗਾ। ਵੇਖੋ ਭੈਣ ਭਰਾਓ, ਹੁਣ ਕੀ ਆ ਸਮਾਂ ਆ, ਹੁਣ ਕੀ ਆ ਕਿਰਪਾ ਦਾ ਯੁੱਗ ਆ। ਹੁਣ ਪਵਿੱਤਰ ਆਤਮਾ ਕਿੱਥੇ ਆ? ਧਰਤੀ ਦੇ ਉੱਤੇ। ਤੇ ਵੇਖੋ, ਆਤਮਾ ਕਿਹਦੇ ਕੋਲੋਂ ਲੈ ਕੇ ਆਉਂਦਾ ਆ? ਯੀਸ਼ੂ ਮਸੀਹ ਦੇ ਕੋਲੋਂ। ਯੀਸ਼ੂ ਮਸੀਹ ਦੇ ਕੋਲੋਂ ਇਨਸਾਨ ਨੂੰ ਲੈ ਕੇ ਆਉਂਦਾ ਪਵਿੱਤਰ ਆਤਮਾ। ਇਸ ਕਰਕੇ ਲੈ ਕੇ ਆਉਂਦਾ ਹੈ ਕਿ ਇਨਸਾਨ ਬਚਾਇਆ ਜਾਵੇ। ਹਾਲੇਲੂਇਆ। ਪਰ ਜੇ ਇਨਸਾਨ ਕਵੇ ਕਿ ਮੈਂ ਪਾਪੀ ਹਾਂ ਤੇ ਮੈਂ ਪਾਪ ਕੀਤੇ ਆ, ਤੇ ਖੁਦਾ ਉਹਦੇ ਤੇ ਕਿਰਪਾ ਕਰਦਾ ਤੇ ਆਤਮਾ ਯੀਸ਼ੂ ਮਸੀਹ ਦੇ ਕੋਲੋਂ ਉਹਨੂੰ ਲੈ ਕੇ ਆਉਂਦਾ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਜਿੰਨੇ ਵੀ ਲੋਕ ਯੀਸ਼ੂ ਮਸੀਹ ਦੇ ਪਿੱਛੇ ਚੱਲ ਰਹੇ ਨਾ, ਕੋਈ ਵੀ ਮੰਨ ਲਾ ਕਿ ਦਿਲ ਦੀ ਖੁਸ਼ੀ ਨਾਲ ਨਹੀਂ ਆਇਆ। ਕੋਈ ਬਿਮਾਰ, ਕੋਈ ਕਿਸੇ ਤਰੀਕੇ ਦੀ ਪ੍ਰੋਬਲਮ ਦੇ ਵਿੱਚ, ਕੋਈ ਕਿਸੇ ਸਮੱਸਿਆ ਦੇ ਵਿੱਚ, ਫਿਰ ਉਹ ਪ੍ਰਭੂ ਦੇ ਕੋਲੋਂ ਆਇਆ। ਕਿਉਂਕਿ ਕਿਸੇ ਵੇਲੇ ਖੁਦਾ ਕੀ ਕਰਦਾ ਹੈ, ਕਿਸੇ ਵੇਲੇ ਅੱਗੇ ਕੋਈ ਨਾ ਕੋਈ ਮੁਸ਼ਕਲ ਖੜ੍ਹੀ ਕਰ ਦਿੰਦਾ, ਜਿਹੜਾ ਚਾਰੇ ਪਾਸਿਓਂ ਕੋਈ ਵੀ ਰਾਹ ਨਹੀਂ ਦਿਖਦਾ। ਕਿਉਂਕਿ ਜਿਸ ਇਨਸਾਨ ਨੂੰ ਉਹਨੇ ਬਚਾਉਣਾ ਆ, ਖੁਦਾ ਨੇ ਉਹਨੂੰ ਆਪਣੇ ਕੋਲੋਂ ਲੈ ਕੇ ਆ ਜਾਣਾ ਹੈ। ਤੇ ਵੇਖੋ ਭੈਣ ਭਰਾਵੋ, ਜਿੰਨੇ ਤੁਸੀਂ ਵਿੱਚ ਆ ਗਏ ਜੇ, ਖੁਦਾ ਦਾ ਧੰਨਵਾਦ ਆ ਕਿ ਜਿਹੜੇ ਤੁਹਾਨੂੰ ਉਹਨੇ ਬਚਾ ਲਿਆ ਹੈ। ਵੇਖੋ, ਪ੍ਰਭੂ ਹੋਰਨਾਂ ਨੂੰ ਵੀ ਬਚਾਉਣਾ ਚਾਹੁੰਦਾ ਹੈ। ਵਚਨ ਦੇ ਵਿੱਚ ਲਿਖਿਆ ਕਿ ਉਹ ਇਸ ਧਰਤੀ ਦੇ ਲੋਕਾਂ ਦੇ ਨਾਲ ਕੀ ਕਰਦਾ ਹੈ? ਪਿਆਰ ਕਰਦਾ ਹੈ। ਇਸੇ ਕਰਕੇ ਉਹ ਅਜੇ ਧਰਤੀ ਦੇ ਉੱਤੇ ਦੁਬਾਰਾ ਨਹੀਂ ਆ ਰਿਹਾ। ਪ੍ਰਭੂ ਚਾਹੁੰਦਾ ਹੈ ਕਿ ਧਰਤੀ ਦੇ ਉੱਤੇ ਹਰ ਇੱਕ ਇਨਸਾਨ ਬਚਾਇਆ ਜਾਵੇ ਤੇ ਉਸ ਪਵਿੱਤਰ ਕੁਰਬਾਨੀ ਤੇ ਵਿਸ਼ਵਾਸ ਕਰਕੇ ਤੇ ਸਦਾ ਦੀ ਮੁਕਤੀ ਪਾਵੇ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।